ਹੈਲੋ एवਰੀਵਨ, ਅੱਜ ਅਸੀਂ ਇੱਕ ਹੋਰ ਵੀਡੀਓ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ ਹੈਂਡ ਪੇਂਟਿੰਗ ਸੂਟਸ ਦੀ। ਪਹਿਲਾਂ ਵੀ ਅਸੀਂ ਵੀਡੀਓ ਪਾਈਆਂ ਨੇ, ਉਹਨਾਂ ਨੂੰ ਤੁਸੀਂ ਕਾਫੀ ਪਿਆਰ ਦਿੱਤਾ, ਇਸ ਲਈ ਅਸੀਂ ਨੈਕਸਟ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਇਹ ਸਾਡਾ ਕਾਟਨ ਦਾ ਸੂਟ ਹੈ, ਪਿਓਰ ਕਾਟਨ ਔਰ ਬਰਾਊਨ ਸ਼ੇਡ 'ਚ ਆਏਗਾ। ਬਹੁਤ ਹੀ ਸੌਫਟ ਜੀ ਕਾਟਨ ਹੈ, ਕੋਈ ਵੀ ਕੰਪਲੇਨ ਨਹੀਂ ਹੈ ਇਹਦੀ ਔਰ ਟਰਾਂਸਪੇਰੈਂਟ ਵੀ ਬਿਲਕੁਲ ਨਹੀਂ ਹੈ। ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਤੁਸੀਂ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਵਾ ਸਕਦੇ ਹੋ। ਹਾਂਜੀ, ਇਹ ਸਾਡੀ ਬਾਜੂ ਦੇ ਉੱਪਰ ਬਣਿਆ ਹੋਇਆ ਹੈ, ਬਾਹਾਂ ਦੇ ਉੱਪਰ ਫਲਾਵਰ, ਸੈਕਿੰਡ ਬਾਜੂ ਉੱਪਰ ਵੀ ਸਾਡਾ ਸੇਮ ਫਲਾਵਰ ਹੈ ਔਰ ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਬਣਿਆ ਹੈ। ਹਾਂਜੀ, ਔਰ ਇਹਦੇ ਘੇਰੇ ਉੱਪਰ ਵੀ, ਸ਼ਰਟ ਦੇ ਘੇਰੇ ਉੱਪਰ ਤਿੰਨ ਫਲਾਵਰ ਪਾਏ ਨੇ ਅਸੀਂ, ਤਿੰਨ ਫਲਾਵਰਸ ਦੇ ਨਾਲ ਕਵਰਿੰਗ ਕੀਤੀ ਹੈ ਔਰ ਨੀਚੇ ਅਸੀਂ ਪੈਂਟੈਕਸ ਦਾ ਡਿਜ਼ਾਈਨ ਦਿੱਤਾ ਹੈ, ਥੋੜਾ ਮਤਲਬ ਕਿ ਖਾਲੀ ਨਾ ਰਵੇ, ਇਸੇ ਦੇ ਲਈ ਥੋੜੀ ਕਵਰਿੰਗ ਕੀਤੀ ਹੈ, ਡਿਜ਼ਾਈਨਿੰਗ ਕੁਛ ਸਟਿਚਿੰਗ ਦੇ ਨਾਲ ਡਿਜ਼ਾਈਨਿੰਗ ਦਿੱਤੀ ਹੈ ਔਰ ਫਲਾਵਰ ਉੱਪਰ ਗਲੀਟਰ ਵਰਕ ਹੈ, ਐਮਬ੍ਰੋਇਡਰੀ ਵਰਕ ਹੈ, ਬਹੁਤ ਹੀ ਪਿਆਰਾ ਬਣਿਆ ਹੈ ਇਹ। ਤੇ ਔਰ ਇਸ ਦਾ ਕਲਰ ਵੀ ਬਹੁਤ ਪਿਆਰਾ ਹੈ, ਬਹੁਤ ਹੀ ਜ਼ਿਆਦਾ ਪਿਆਰਾ। ਦੇਖੋ ਤੁਸੀਂ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ ਹੈ। ਹਾਂਜੀ, ਔਰ ਬਿਲਕੁਲ ਸਮਰ ਸਟੱਫ ਹੈ, ਤੁਸੀਂ ਈਜ਼ੀਲੀ ਇਹਨੂੰ ਵੀਅਰ ਕਰ ਸਕਦੇ ਹੋ ਗਰਮੀਆਂ ਦੇ ਵਿੱਚ। ਔਰ ਹਾਂਜੀ, ਸੈਕਿੰਡ ਸਾਡਾ ਸੂਟ ਰਹੇਗਾ ਕ੍ਰਸ਼ ਕਾਟਨ 'ਚ। ਇਹ ਵੀ ਪੀਚ ਔਰ ਪਿੰਕ ਦਾ ਕੰਬੀਨੇਸ਼ਨ ਦੇ ਨਾਲ ਕਲਰ ਸ਼ੇਡ ਹੈ, ਬਹੁਤ ਹੀ ਪਿਆਰਾ, ਬਹੁਤ ਹੀ ਕੂਲ। ਦੇਖੋ, ਇਹ ਵੀ ਤੁਹਾਨੂੰ ਬਹੁਤ ਸੌਫਟ ਫੈਬਰਿਕ ਰਹੇਗਾ ਔਰ ਲਾਈਨਿੰਗ ਦੀ ਲੋੜ ਨਹੀਂ ਹੈ ਇਹਨੂੰ ਵੀ। ਹਾਂਜੀ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ ਔਰ ਬਿਲਕੁਲ ਵੀ ਇਹਦੇ 'ਚ ਕੋਈ ਕੰਪਲੇਨ ਨਹੀਂ ਹੈ। ਹਾਂਜੀ, ਇਹਦੇ ਉੱਪਰ ਆਪਾਂ ਛੋਟੇ ਛੋਟੇ ਫਲਾਵਰਸ ਪਾਏ ਨੇ, ਐਮਬ੍ਰੋਇਡਰੀ ਲੁੱਕ ਦਿੱਤੀ ਹੈ ਥੋੜ੍ਹੀ ਜਿਹੀ। ਤੇ ਹਾਂਜੀ, ਸ਼ਰਟ ਦੇ ਪੂਰੀ ਸ਼ਰਟ ਉੱਪਰ ਫਲਾਵਰ ਨੇ, ਕਵਰਿੰਗ ਕੀਤੀ ਹੋਈ ਹੈ ਫਲਾਵਰਸ ਦੀ ਔਰ ਸਿੱਪੀ ਵਰਕ, ਸਟੋਨ ਵਰਕ, ਬਹੁਤ ਹੀ ਗ੍ਰੇਸਫੁਲ ਫਲਾਵਰਸ ਬਣੇ ਨੇ। ਜੇ ਅਗਰ ਵਿਦਆਊਟ ਵੀਡੀਓ ਦੇਖਦੇ ਨਾ ਤਾਂ ਬਹੁਤ ਹੀ ਜ਼ਿਆਦਾ ਗ੍ਰੇਸ ਹੈ, ਸ਼ਾਇਦ ਵੀਡੀਓ 'ਚ ਉਹ ਚੀਜ਼ ਨਹੀਂ ਆਈ ਜੋ ਰੀਅਲ 'ਚ ਹੈ। ਹਾਂਜੀ, ਬਾਜੂ ਉੱਪਰ ਵੀ ਸੇਮ ਫਲਾਵਰ ਨੇ, ਨੀਚੇ ਤੋਂ ਲੈ ਕੇ ਉੱਪਰ ਤੱਕ ਅਸੀਂ ਬਾਜੂ ਦੀ ਕਵਰਿੰਗ ਕੀਤੀ ਹੈ। ਹਾਂਜੀ, ਸੈਕਿੰਡ ਬਾਜੂ ਵੀ ਸਾਡੀ ਸੇਮ ਰਹੇਗੀ, ਸੇਮ ਡਿਜ਼ਾਈਨ ਹੈ ਉੱਪਰ ਤੋਂ ਲੈ ਕੇ ਨੀਚੇ ਤੱਕ। ਹਾਂਜੀ, ਇਹ ਵਾਲੇ ਕਲਰ ਧੋਣ ਤੋਂ ਬਾਅਦ ਬਿਲਕੁਲ ਵੀ ਉਤਰਦੇ ਨਹੀਂ ਹੈ, ਤੁਸੀਂ ਮਸ਼ੀਨ ਵਿੱਚ ਨਹੀਂ ਵਾਸ਼ ਕਰਨਾ, ਈਜ਼ੀ ਵਾਸ਼ ਕਰਨਾ ਹੈ, ਤਾਂ ਬਹੁਤ ਹੀ ਜ਼ਿਆਦਾ ਲਾਈਫ ਟਾਈਮ ਲਈ ਰਹਿੰਦੇ ਨੇ ਇਹ ਪੇਂਟ। ਕੋਈ ਵੀ ਕੰਪਲੇਨ ਨਹੀਂ ਹੈ, ਅੱਜ ਤੱਕ ਕੋਈ ਕੰਪਲੇਨ ਨਹੀਂ ਆਈ ਇਹਨਾਂ ਦੀ, ਤਾਂ ਤੁਸੀਂ ਟੈਨਸ਼ਨ ਫਰੀ ਹੋ ਕੇ ਪੇਂਟ ਕਰਵਾ ਸਕਦੇ ਹੋ। Thank you.